ਵਾਲੇ ਰੇਡ ਕਰ ਕਰਕੇ ਉਹਨਾਂ ਨੂੰ ਜੁਰਮਾਨੇ ਪਾ ਰਿਹਾ, ਲੱਖ ਲੱਖ ਰੁਪਏ, ਪੰਜਾਹ ਪੰਜਾਹ ਹਜ਼ਾਰ ਰੁਪਏ ਜੁਰਮਾਨਾ ਪਾ ਰਿਹਾ, ਉਹਨਾਂ ਦੇ ਲੋਡ ਵਧਾ ਰਹੇ ਆ ਔਰ ਉਹਨਾਂ ਨੂੰ ਐਸਾ ਸੂਲੀ ਤੇ ਟੰਗਿਆ ਕਿ ਕੋਈ ਅੱਜ ਉਹਨਾਂ ਲੋਕਾਂ ਦੀ ਗੱਲ ਸੁਣਨ ਨੂੰ ਤਿਆਰ ਨਹੀਂ। ਜਦੋਂ ਕਿਤੇ ਰੇਡ ਵੱਜਦਾ ਹੈ, ਮੰਤਰੀ ਤੇ ਐਮਐਲਏ ਫੋਨ ਆਪਣੇ ਬੰਦ ਕਰ ਦਿੰਦੇ ਆ, ਕੋਈ ਕਿਸੇ ਦੀ ਦਾਦ ਫਰਿਆਦ ਸੁਣਨ ਨੂੰ ਤਿਆਰ ਨਹੀਂ। ਸੋ ਇਸ ਕਰਕੇ ਅੱਜ ਕਾਂਗਰਸ ਪਾਰਟੀ ਨੇ ਫੈਸਲਾ ਕੀਤਾ, ਸਾਡੇ ਪ੍ਰਧਾਨ ਸਰਦਾਰ ਅਮਰਿੰਦਰ ਸਿੰਘ ਰਾਜਾ ਵੜਿੰਗ ਨੇ, ਕਿ ਅਸੀਂ ਸਾਰੇ ਪੰਜਾਬ ਦੇ ਜ਼ਿਲ੍ਹਾ ਹੈੱਡਕੁਆਟਰਾਂ ਤੇ ਇਹਦੇ ਖਿਲਾਫ ਆਪਾਂ ਸਿੰਬੋਲਿਕ ਪ੍ਰਦਰਸ਼ਨ ਕਰ ਰਹੇ ਹਾਂ। ਸਰਕਾਰ ਨੇ ਸਰਾਸਰ ਧੱਕਾ ਕੀਤਾ ਹੈ, ਲੋਕਾਂ ਦੀ ਬਿਜਲੀ ਸਬਸਿਡੀ ਵਾਪਸ ਲੈ ਕੇ, ਨਾਲ ਦੀ ਨਾਲ ਪੈਟਰੋਲ ਤੇ ਡੀਜ਼ਲ ਦੇ ਰੇਟ ਵਧਾ ਕੇ, ਚੁੱਪ ਚਪੀਤੇ ਇਕਾਹਠ ਪੈਸੇ ਪੈਟਰੋਲ ਦਾ ਰੇਟ ਵਧਾ ਦਿੱਤਾ ਔਰ ਬਾਨਵੇਂ ਪੈਸੇ ਡੀਜ਼ਲ ਦਾ ਰੇਟ ਵਧਾ ਦਿੱਤਾ। ਇਹ ਲੋਕਾਂ ਵਾਸਤੇ ਬਹੁਤ ਵੱਡਾ, ਕਿਉਂਕਿ ਆਉਣ ਵਾਲੇ ਸਮੇਂ ਵਿੱਚ ਝੋਨੇ ਦਾ ਸੀਜ਼ਨ, ਝੋਨੇ ਦੀ ਕਟਾਈ ਦਾ ਸੀਜ਼ਨ ਵੀ ਆ ਰਿਹਾ, ਬਹੁਤ ਵੱਡੇ ਪੱਧਰ ਤੇ ਲਾਗਤ ਹੋਣੀ ਡੀਜ਼ਲ ਦੀ, ਔਰ ਇਹਦਾ ਕੋਈ ਸਰਕਾਰ ਨੇ ਪ੍ਰਬੰਧ ਕਰਨ ਦੀ ਬਜਾਏ ਅੱਜ ਇਸ ਫੈਸਲੇ ਨੂੰ ਲੋਕਾਂ ਤੇ ਹੋਰ ਬੋਝ ਪਾ ਦਿੱਤਾ ਹੈ। ਔਰ ਮੈਂ ਅੱਜ ਇੱਕ ਹੋਰ ਬੇਨਤੀ ਕਰਨਾ ਚਾਹੁੰਦਾ ਕਿ ਪੰਦਰਾਂ ਵੀਹ ਦਿਨ ਤੱਕ ਸਾਡੇ ਝੋਨੇ ਦੀ ਕਟਾਈ ਸ਼ੁਰੂ ਹੋ ਜਾਣੀ ਹੈ ਔਰ ਸ਼ੈਲਰਾਂ ਵਾਲੇ ਹੱਥ ਖੜ੍ਹੇ ਕਰੇ ਫਿਰਦੇ ਨੇ, ਕਿਉਂਕਿ ਸ਼ੈਲਰਾਂ ਵਾਲਿਆਂ ਕੋਲੇ ਪਹਿਲਾਂ ਜਿਹੜਾ ਝੋਨਾ, ਪਿਛਲੇ ਸਾਲ ਦੇ ਜਿਹੜੇ ਚੌਲ ਨੇ ਉਹ ਲੱਗੇ ਹੋਏ ਨੇ, ਉਹਨਾਂ ਕੋਲੇ ਬਿਲਕੁਲ ਸਪੇਸ ਨਹੀਂ ਕੋਈ ਨਵਾਂ ਝੋਨਾ ਖਰੀਦ ਕੇ ਰੱਖਣ। ਇਸ ਕਰਕੇ ਸ਼ੈਲਰਾਂ ਵਾਲੇ ਐਜੀਟੇਟਡ ਨੇ। ਜੋ ਮੈਨੂੰ ਹਾਲਾਤ ਦਿਸ ਰਿਹਾ ਕਿ ਮੰਡੀਆਂ ਦੇ ਵਿੱਚੋਂ ਝੋਨਾ ਚੁੱਕਿਆ ਨਹੀਂ ਜਾਣਾ, ਲੋਕਾਂ ਨੂੰ ਬਹੁਤ ਵੱਡੇ ਪੱਧਰ ਤੇ ਇਹ ਗੱਲ ਦੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈਣਾ। ਔਰ ਮੈਂ ਮਹਿਸੂਸ ਕਰਦਾ ਕਿ ਐਡੀ ਵੱਡੀ ਲੜਾਈ ਆਉਣ ਵਾਲੇ ਵੀਹ ਪੱਚੀ ਦਿਨਾਂ ਤੋਂ ਬਾਅਦ ਹੋਣ ਵਾਲੀ ਹੈ, ਮੰਡੀਆਂ ਦੇ ਵਿੱਚ ਕੁਹਰਾਮ ਮਚਣ ਵਾਲਾ ਹੈ, ਜਿਹੜਾ ਸਰਕਾਰ ਕੋਲ ਸਾਂਭਿਆ ਨਹੀਂ ਜਾਣਾ। ਔਰ ਕਿਸਾਨ ਵੀ ਪਰੇਸ਼ਾਨ ਹੋਣਗੇ, ਆੜ੍ਹਤੀਏ ਪਰੇਸ਼ਾਨ ਹੋਣਗੇ, ਸ਼ੈਲਰਾਂ ਵਾਲੇ ਪਰੇਸ਼ਾਨ ਹੋਣਗੇ, ਕਿਉਂਕਿ ਜੇ ਝੋਨਾ ਸ਼ੈਲਰਾਂ ਵਾਲੇ ਨਾ ਚੁੱਕਣ ਤੇ ਝੋਨੇ ਦਾ ਕੋਈ ਵਾਲੀ ਵਾਰਸ ਨਹੀਂ ਬਣਦਾ। ਇਸ ਕਰਕੇ ਸਰਕਾਰ ਨੂੰ ਇਹਦੇ ਅਗਾਊਂ ਪ੍ਰਬੰਧ ਕਰਨ ਦੀ ਲੋੜ ਹੈ। ਸੋ ਮੈਂ ਇੱਕ ਬੇਨਤੀ ਕਰਾਂਗਾ ਕਿ ਲੋਕਾਂ ਦਾ ਸੰਭਾਵਿਤ ਜਿਹੜਾ ਨੁਕਸਾਨ ਹੋਣ ਵਾਲਾ ਹੈ, ਉਹਨੂੰ ਬਚਾਉਣ ਵਾਸਤੇ ਸਰਕਾਰ ਨੂੰ ਪਹਿਲ ਕਦਮੀ ਕਰਨੀ ਚਾਹੀਦੀ। ਵਾਲੇ ਰੇਡ ਕਰ ਕਰਕੇ ਉਹਨਾਂ ਨੂੰ ਜੁਰਮਾਨੇ ਪਾ ਰਿਹਾ, ਲੱਖ ਲੱਖ ਰੁਪਏ, ਪੰਜਾਹ ਪੰਜਾਹ ਹਜ਼ਾਰ ਰੁਪਏ ਜੁਰਮਾਨਾ ਪਾ ਰਿਹਾ, ਉਹਨਾਂ ਦੇ ਲੋਡ ਵਧਾ ਰਹੇ ਆ ਔਰ ਉਹਨਾਂ ਨੂੰ ਐਸਾ ਸੂਲੀ ਤੇ ਟੰਗਿਆ ਕਿ ਕੋਈ ਅੱਜ ਉਹਨਾਂ ਲੋਕਾਂ ਦੀ ਗੱਲ ਸੁਣਨ ਨੂੰ ਤਿਆਰ ਨਹੀਂ। ਜਦੋਂ ਕਿਤੇ ਰੇਡ ਵੱਜਦਾ ਹੈ, ਮੰਤਰੀ ਤੇ ਐਮਐਲਏ ਫੋਨ ਆਪਣੇ ਬੰਦ ਕਰ ਦਿੰਦੇ ਆ, ਕੋਈ ਕਿਸੇ ਦੀ ਦਾਦ ਫਰਿਆਦ ਸੁਣਨ ਨੂੰ ਤਿਆਰ ਨਹੀਂ। ਸੋ ਇਸ ਕਰਕੇ ਅੱਜ ਕਾਂਗਰਸ ਪਾਰਟੀ ਨੇ ਫੈਸਲਾ ਕੀਤਾ, ਸਾਡੇ ਪ੍ਰਧਾਨ ਸਰਦਾਰ ਅਮਰਿੰਦਰ ਸਿੰਘ ਰਾਜਾ ਵੜਿੰਗ ਨੇ, ਕਿ ਅਸੀਂ ਸਾਰੇ ਪੰਜਾਬ ਦੇ ਜ਼ਿਲ੍ਹਾ ਹੈੱਡਕੁਆਟਰਾਂ ਤੇ ਇਹਦੇ ਖਿਲਾਫ ਆਪਾਂ ਸਿੰਬੋਲਿਕ ਪ੍ਰਦਰਸ਼ਨ ਕਰ ਰਹੇ ਹਾਂ। ਸਰਕਾਰ ਨੇ ਸਰਾਸਰ ਧੱਕਾ ਕੀਤਾ ਹੈ, ਲੋਕਾਂ ਦੀ ਬਿਜਲੀ ਸਬਸਿਡੀ ਵਾਪਸ ਲੈ ਕੇ, ਨਾਲ ਦੀ ਨਾਲ ਪੈਟਰੋਲ ਤੇ ਡੀਜ਼ਲ ਦੇ ਰੇਟ ਵਧਾ ਕੇ, ਚੁੱਪ ਚਪੀਤੇ ਇਕਾਹਠ ਪੈਸੇ ਪੈਟਰੋਲ ਦਾ ਰੇਟ ਵਧਾ ਦਿੱਤਾ ਔਰ ਬਾਨਵੇਂ ਪੈਸੇ ਡੀਜ਼ਲ ਦਾ ਰੇਟ ਵਧਾ ਦਿੱਤਾ। ਇਹ ਲੋਕਾਂ ਵਾਸਤੇ ਬਹੁਤ ਵੱਡਾ, ਕਿਉਂਕਿ ਆਉਣ ਵਾਲੇ ਸਮੇਂ ਵਿੱਚ ਝੋਨੇ ਦਾ ਸੀਜ਼ਨ, ਝੋਨੇ ਦੀ ਕਟਾਈ ਦਾ ਸੀਜ਼ਨ ਵੀ ਆ ਰਿਹਾ, ਬਹੁਤ ਵੱਡੇ ਪੱਧਰ ਤੇ ਲਾਗਤ ਹੋਣੀ ਡੀਜ਼ਲ ਦੀ, ਔਰ ਇਹਦਾ ਕੋਈ ਸਰਕਾਰ ਨੇ ਪ੍ਰਬੰਧ ਕਰਨ ਦੀ ਬਜਾਏ ਅੱਜ ਇਸ ਫੈਸਲੇ ਨੂੰ ਲੋਕਾਂ ਤੇ ਹੋਰ ਬੋਝ ਪਾ ਦਿੱਤਾ ਹੈ। ਔਰ ਮੈਂ ਅੱਜ ਇੱਕ ਹੋਰ ਬੇਨਤੀ ਕਰਨਾ ਚਾਹੁੰਦਾ ਕਿ ਪੰਦਰਾਂ ਵੀਹ ਦਿਨ ਤੱਕ ਸਾਡੇ ਝੋਨੇ ਦੀ ਕਟਾਈ ਸ਼ੁਰੂ ਹੋ ਜਾਣੀ ਹੈ ਔਰ ਸ਼ੈਲਰਾਂ ਵਾਲੇ ਹੱਥ ਖੜੇ ਕਰੇ ਫਿਰਦੇ ਨੇ, ਕਿਉਂਕਿ ਸ਼ੈਲਰਾਂ ਵਾਲਿਆਂ ਕੋਲੇ ਪਹਿਲਾ ਜਿਹੜਾ ਝੋਨਾ ਪਿਛਲੇ ਸਾਲ ਦੇ ਜਿਹੜੇ ਚੌਲ ਨੇ ਉਹ ਲੱਗੇ ਹੋਏ ਨੇ, ਉਹਨਾਂ ਕੋਲੇ ਬਿਲਕੁਲ ਸਪੇਸ ਨਹੀਂ ਕੋਈ ਨਵਾਂ ਝੋਨਾ ਖਰੀਦ ਕੇ ਰੱਖਣ। ਇਸ ਕਰਕੇ ਸ਼ੈਲਰਾਂ ਵਾਲੇ ਐਜੀਟੇਟਡ ਨੇ। ਜੋ ਮੈਨੂੰ ਹਾਲਾਤ ਦਿਸ ਰਿਹਾ ਕਿ ਮੰਡੀਆਂ ਦੇ ਵਿੱਚੋਂ ਝੋਨਾ ਚੁੱਕਿਆ ਨਹੀਂ ਜਾਣਾ, ਲੋਕਾਂ ਨੂੰ ਬਹੁਤ ਵੱਡੇ ਪੱਧਰ ਤੇ ਇਹ ਗੱਲ ਦੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈਣਾ। ਔਰ ਮੈਂ ਮਹਿਸੂਸ ਕਰਦਾ ਕਿ ਐਡੀ ਵੱਡੀ ਲੜਾਈ ਆਉਣ ਵਾਲੇ ਵੀਹ ਪੱਚੀ ਦਿਨਾਂ ਤੋਂ ਬਾਅਦ ਹੋਣ ਵਾਲੀ ਹੈ, ਮੰਡੀਆਂ ਦੇ ਵਿੱਚ ਕੁਹਰਾਮ ਮੱਚਣ ਵਾਲਾ ਹੈ, ਜਿਹੜਾ ਸਰਕਾਰ ਕੋਲ ਸਾਂਭਿਆ ਨਹੀਂ ਜਾਣਾ। ਔਰ ਕਿਸਾਨ ਵੀ ਪਰੇਸ਼ਾਨ ਹੋਣਗੇ, ਆੜ੍ਹਤੀਏ ਪਰੇਸ਼ਾਨ ਹੋਣਗੇ, ਸ਼ੈਲਰਾਂ ਵਾਲੇ ਪਰੇਸ਼ਾਨ ਹੋਣਗੇ, ਕਿਉਂਕਿ ਜੇ ਝੋਨਾ ਸ਼ੈਲਰਾਂ ਵਾਲੇ ਨਾ ਚੁੱਕਣ ਤੇ ਝੋਨੇ ਦਾ ਕੋਈ ਵਾਲੀ ਵਾਰਸ ਨਹੀਂ ਬਣਦਾ। ਇਸ ਕਰਕੇ ਸਰਕਾਰ ਨੂੰ ਇਹਦੇ ਅਗਾਊਂ ਪ੍ਰਬੰਧ ਕਰਨ ਦੀ ਲੋੜ ਹੈ। ਸੋ ਮੈਂ ਇੱਕ ਬੇਨਤੀ ਕਰਾਂਗਾ ਕਿ ਲੋਕਾਂ ਦਾ ਸੰਭਾਵਿਤ ਜਿਹੜਾ ਨੁਕਸਾਨ ਹੋਣ ਵਾਲਾ ਉਹਨੂੰ ਬਚਾਉਣ ਵਾਸਤੇ ਸਰਕਾਰ ਨੂੰ ਪਹਿਲ ਕਦਮੀ ਕਰਨੀ ਚਾਹੀਦੀ।